ਜਿਹੜੇ ਕੰਮ ਮੈਂ ਲੈ ਕੇ ਜਾਊਂਗਾ, ਮੈਂ ਉਹਨੂੰ ਕਰਾਉਣ ਦੀ ਹਿੰਮਤ ਰੱਖਦਾ। ਪਹਿਲੇ ਤਾਂ ਮੈਂ ਗੂੰਗਾ ਬਣ ਕੇ ਬੈਠਾ ਸੀ, ਕਿਉਂਕਿ ਦਿੱਲੀ ਦੀਆਂ ਤਾਕਤਾਂ, ਰਾਜਸਥਾਨ ਦੀਆਂ ਤਾਕਤਾਂ, ਛੱਤੀਸਗੜ੍ਹ ਦੀਆਂ ਤਾਕਤਾਂ, ਹਰਿਆਣੇ ਦੀਆਂ ਤਾਕਤਾਂ ਜਿਨ੍ਹਾਂ ਨੇ ਪੰਜਾਬ ਨੂੰ ਘੇਰਾ ਪਾਇਆ, ਉਹ ਚੱਲਣ ਨਹੀਂ ਦਿੰਦੀ।
ਅੱਛਾ, ਇਹ ਕੀ ਕਹਿੰਦੇ ਸੀ?
ਜੋ WhatsApp message ਆਵੇ, ਉੱਦਾਂ ਐਮਐਲਏ ਨੂੰ ਚੱਲਣਾ ਪੈਂਦਾ, ਉੱਦਾਂ ਹੀ ਵਿਧਾਨ ਸਭਾ 'ਚ ਬੋਲਣਾ ਪੈਂਦਾ। ਵਿਧਾਨ ਸਭਾ 'ਚ ਗੂੰਗਿਆਂ ਦੀ ਗੂੰਗਿਆਂ ਦੀ ਮੈਂਬਰਸ਼ਿਪ ਹੈ। ਅੱਜ ਮੀਡੀਆ ਨੂੰ ਦਬਾ ਕੇ ਚਲਾਇਆ ਜਾ ਰਿਹਾ। ਮੀਡੀਆ ਦਾ ਫੋਨ ਆ ਜਾਂਦਾ ਮੈਸੇਜ ਚੰਡੀਗੜ੍ਹ ਦੀ ਕੋਠੀ ਤੋਂ ਕਿ ਅੱਜ ਨਿਊਜ਼ ਏਟੀਨ ਨੂੰ ਬਲੌਕ ਕਰ ਦਿਓ, ਡੇਲੀ ਪੋਸਟ ਨੂੰ ਬਲੋਕਿੰਗ ਕਰ ਦਿਓ, ਇਹਨਾਂ ਨੂੰ ਬਲੌਕ ਕਰ ਦਿੱਤਾ ਜਾਵੇ। ਹਰ ਇੱਕ ਦਾ ਮੈਸੇਜ ਮੇਰੇ ਕੋਲ ਹੈ। ਜੇ ਲੋੜ ਪੈਗੀ ਜੰਤਰ ਕਰਨ ਦੀ ਕਰ, ਉਹ ਵੀ ਜਨਤਾ ਵਿੱਚ ਲੈ ਕੇ ਆਵਾਂ। ਪੰਜਾਬ ਦੇ ਲੋਕਾਂ ਨੇ ਜਿਹੜੇ ਬਾਨਵੇਂ ਐਮਐਲਏ ਬਣਾ ਕੇ ਭੇਜੇ ਸੀ, ਸੱਤਰ ਪੂੰਝ ਦਿੱਤੇ ਆ। ਸੁਸ਼ੀਲ ਰਿੰਕੂ ਵੀ ਆਪਣੇ ਲੋਕਾਂ ਦੇ ਨਾਲ ਵਾਅਦੇ ਕਰਕੇ ਆਇਆ ਸੀ, ਮੈਂ ਵੀ ਵਾਅਦੇ ਕਰਕੇ ਆਇਆ ਸੀ। ਇੱਕ ਵੀ ਵਾਅਦਾ ਮੁੱਖ ਮੰਤਰੀ ਪੰਜਾਬ ਔਰ ਆਮ ਆਦਮੀ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ। ਅਗਰ ਮੁੱਖ ਮੰਤਰੀ ਸਾਹਿਬ ਜਿਹੜੀਆਂ ਗਰੰਟੀਆਂ ਤੁਸੀਂ ਦਿੱਤੀਆਂ ਸੀ, ਅਗਰ ਉਹ ਗਰੰਟੀਆਂ ਪੂਰੀਆਂ ਹੋ ਗਈਆਂ, ਜ਼ਰੂਰ ਇਲੈਕਸ਼ਨ 'ਚ ਲੈ ਕੇ ਆਈਓ। ਅਗਰ ਤੁਸੀਂ ਹਰ ਮਾਂ ਨੂੰ ਹਜ਼ਾਰ ਰੁਪਏ ਦੇ ਦਿੱਤਾ, ਹਰ ਭੈਣ ਨੂੰ ਹਜ਼ਾਰ ਰੁਪਏ ਦੇ ਦਿੱਤਾ, ਉਹ ਲੈ ਕੇ ਆਈਓ ਨਾਲ। ਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਨੀਂਹ ਰੱਖੀ ਹੋਵੇ, ਉਹ ਕੱਲ੍ਹ ਡਾਕੂਮੈਂਟ ਨਾਲ ਲੈ ਕੇ ਆਈਓ ਜਲੰਧਰ, ਮੈਨੂੰ ਦੱਸ ਦਿਓ ਕਿਹੜੀ ਜ਼ਮੀਨ ਦੇ ਉੱਤੇ ਨੀਂਹ ਪੱਥਰ ਰੱਖਿਆ। ਮੈਂ ਇਸ ਚੀਜ਼ ਦੀ ਗਰੰਟੀ ਦਿੰਦਾ ਕਿ ਮੈਂ ਇਲੈਕਸ਼ਨ ਦੇ ਵਿੱਚ ਨਹੀਂ ਆਊਂਗਾ। ਅੱਜ ਪੌਣੇ ਦੋ ਲੱਖ ਵੋਟਰ ਹੈ ਜਲੰਧਰ ਵੈਸਟ ਦਾ, ਪੰਜ ਸਾਢੇ ਪੰਜ ਲੱਖ ਦੀ ਆਬਾਦੀ ਹੈ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ ਜਿਹੜੇ ਨੈਸ਼ਨਲ ਕਨਵੀਨਰ ਇਹਨਾਂ ਦੇ, ਉਹਨਾਂ ਨੂੰ ਕੋਈ ਵੀ ਗਰੀਬ ਘਰ ਦਾ ਬੱਚਾ ਨਹੀਂ ਮਿਲਿਆ ਇਲੈਕਸ਼ਨ ਲੜਾਉਣ ਦੇ ਲਈ। ਅੱਜ ਇੱਕ ਕਰੋੜਪਤੀ, ਇੱਕ ਅਰਬਪਤੀ ਕੈਂਡੀਡੇਟ ਜਿਹਨੂੰ ਦੋ ਵਾਰੀ ਜਲੰਧਰ ਦੇ ਲੋਕ ਨਕਾਰ ਚੁੱਕੇ ਆ। ਇਹ ਇਹ ਮੈਂ ਹਰ ਗੱਲ ਉਸ ਮਨਬੁੱਧੀ ਨੂੰ ਜਵਾਬ ਨਹੀਂ ਦੇ ਸਕਦਾ ਕਿ ਮੇਰੇ ਤੇ ਪ੍ਰਮਾਤਮਾ ਦੀ ਕਿਰਪਾ, ਮੈਂ ਪੰਤਾਲੀ ਲੱਖ ਦੀ I T R ਭਰਦਾ।
ਅਕਸਰ ਸਿਆਣੇ ਕਹਿੰਦੇ ਨੇ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ, ਪਰ ਉਹ ਵਾਹਣ ਦੇ ਵਿੱਚ ਕੌਣ-ਕੌਣ ਭੱਜਣਗੇ? ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦੇ ਨੇ Sheetal Angural, ਪਰ ਹੁਣ ਬੀਜੇਪੀ ਦੇ ਵਿੱਚ ਨੇ। ਉਹ ਵੀ ਕਹਿ ਰਹੇ ਨੇ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਨਰਿੰਦਰ ਮੋਦੀ ਕਹਿੰਦੇ ਇੰਡੀਆ ਦੇ ਵਿੱਚ ਆ ਚੁੱਕੇ ਨੇ, ਹੁਣ ਪੰਜਾਬ ਦੇ ਵਿੱਚ ਫਿਰ ਤੋਂ ਅਸੀਂ ਬਾਜੀ ਮਾਰਾਂਗੇ। ਵੀਹ ਸੌ ਬਾਈ ਦੇ ਵਿੱਚ ਜਿਹੜੀ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਆਮ ਆਦਮੀ ਪਾਰਟੀ ਦੇ ਸਿਰੋਂ, ਤੇ ਹੁਣ ਇਹ ਕਿਵੇਂ ਲੋਕਾਂ ਦੇ ਵਿੱਚ ਵਿਚਰਨਗੇ, ਕੀ ਕੁਛ ਇਹਨਾਂ ਨੇ ਦੇਖਣਾ ਹੈ, ਲੋਕ ਕਿਹਦੇ ਮੂੰਹ ਨੂੰ ਵੋਟ ਪਾਉਣਗੇ, ਇਹ ਸਭ ਤੋਂ ਪਹਿਲਾਂ ਅਹਿਮ ਹੋ ਜਾਣਾ। ਅਸੀਂ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਨੇ ਅੰਗੁਰਾਲ ਸਾਹਿਬ। ਅੰਗੁਰਾਲ ਸਾਹਿਬ, ਬਹੁਤ ਬਹੁਤ ਸਮਾਂ ਤੁਸੀਂ ਸ਼ੁਕਰੀਆ ਸਮਾਂ ਦਿੱਤਾ ਸਾਨੂੰ।
ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ।
ਕਿਵੇਂ ਦੇਖਦੇ ਹੋ ਵੀਹ ਸੌ ਬਾਈ ਦੀ ਜਿੱਤ ਤੇ ਹੁਣ ਫਿਰ ਤੋਂ ਵੀਹ ਸੌ ਚੌਵੀ ਦੇ ਵਿੱਚ ਸ਼ੁਰੂਆਤ ਬੀਜੇਪੀ ਦੇ ਨਾਲ? ਆਮ ਆਦਮੀ ਪਾਰਟੀ ਦੇ ਸਿਰੋਂ ਜਿੱਤ ਪ੍ਰਾਪਤ ਹੋਈ ਸੀ ਜਾਂ ਅੰਗੁਰਾਲ ਦਾ ਆਪਣਾ ਕੈਰੀਅਰ ਸੀਗਾ?
ਤੁਸੀਂ ਆਪਣੇ ਆਪ ਹੀ ਇਹ ਚੀਜ਼ ਨੂੰ ਪਤਾ ਕਰ ਸਕਦੇ ਹੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਜ਼ਰੂਰ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਲੜਿਆ ਸੀ। ਪਾਰਟੀ ਦਾ ਕਿੰਨਾ ਜਨ ਆਧਾਰ ਹੈ, ਆਮ ਆਦਮੀ ਪਾਰਟੀ ਦੇ ਕਿੰਨੇ ਕੁ ਲੋਕ ਇੱਥੇ ਪਿਆਰ ਕਰਦੇ ਆ, ਉਹਦਾ ਜਿਹੜਾ ਰਿਜ਼ਲਟ ਸੀ, ਹਜੇ ਤਾਜੀ ਤਾਜੀ ਇਲੈਕਸ਼ਨ ਇੱਕ ਤਰੀਕ ਨੂੰ VOTING ਹੋਈ ਹੈ, ਚਾਰ ਤਰੀਕ ਨੂੰ ਰਿਜ਼ਲਟ ਆਇਆ। ਉਸ ਰਿਜ਼ਲਟ ਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੀ ਕਿੰਨੀ ਵੋਟ ਬੈਂਕ ਹੈ, ਭਾਰਤੀ ਜਨਤਾ ਪਾਰਟੀ ਦੀ ਕਿੰਨੀ ਵੋਟ ਬੈਂਕ ਹੈ ਤੇ ਮੇਰਾ ਕੀ ਸਰੂਕ ਹੈ, ਮੇਰੇ ਲੋਕ ਮੇਰੇ ਨਾਲ ਕਿੰਨਾ ਪਿਆਰ ਕਰਦੇ ਆ। ਕਿਉਂਕਿ ਚਾਲੀ ਹਜ਼ਾਰ ਕਰੀਬ ਜਿਹੜੀ ਵੋਟ ਮੈਨੂੰ ਪਈ ਸੀ, ਮੇਰੇ ਤੋਂ ਬਾਅਦ ਸੁਸ਼ੀਲ ਰਿੰਕੂ ਨੂੰ ਪਈ, ਜਦੋਂ ਉਹ ਬਾਈ ਇਲੈਕਸ਼ਨ ਦੇ ਵਿੱਚ ਆਉਂਦੇ ਆ ਲੋਕ ਸਭਾ ਦੀ ਇਲੈਕਸ਼ਨ ਲੜਨ ਦੇ ਲਈ। ਉਹਨਾਂ ਤੋਂ ਬਾਅਦ ਅੱਜ ਤੋਂ ਤਿੰਨ ਮਹੀਨੇ ਪਹਿਲੇ ਜਿਹੜੀ ਕਮਾਨ ਹੈ ਸ਼੍ਰੀ ਮਹਿੰਦਰ ਭਗਤ, ਜਿਹੜੇ ਸਾਡੇ ਕੈਂਡੀਡੇਟ ਬਣ ਕੇ ਆਏ ਆ, ਉਹਨਾਂ ਨੂੰ ਆਮ ਆਦਮੀ ਨੇ ਫੜਾਈ ਜਲੰਧਰ ਵੈਸਟ ਦੀ ਕਮਾਨ, ਜਿਹੜੀ ਚਾਲੀ ਹਜ਼ਾਰ ਵੋਟ ਮੇਰੇ ਸਮੇਂ ਸੀ, ਜਿਹੜੀ ਸੁਸ਼ੀਲ ਰਿੰਕੂ ਦੇ ਸਮੇਂ ਤਰਤਾਲੀ ਚੁਤਾਲੀ ਹਜ਼ਾਰ ਸੀ, ਅੱਜ ਉਹ ਪੰਦਰਾਂ ਹਜ਼ਾਰ ਤੇ ਸੀਮਿਤ ਹੋ ਗਈ ਹੈ। ਇੱਥੋਂ ਤੁਸੀਂ ਪਤਾ ਲੱਗ ਸਕਦਾ ਕਿ ਜੇ ਵੋਟ ਬੈਂਕ ਮੁੱਖ ਮੰਤਰੀ ਸਾਹਿਬ ਦਾ ਸੀ, ਵੋਟ ਬੈਂਕ ਪਾਰਟੀ ਦਾ ਸੀ, ਅੱਜ ਕਿੱਥੇ ਚਲਾ ਗਿਆ। ਇਸ ਕਰਕੇ ਜਿਹੜਾ ਅਠਾਈ ਮਹੀਨਿਆਂ ਦਾ ਝੂਠ ਹੈ, ਲੋਕਾਂ ਨੇ ਝੂਠ ਨੂੰ ਦੇਖ ਕੇ ਉਸ ਜਿਹੜਾ ਉਹਦਾ ਜਿਹੜਾ ਜਵਾਬ ਹੈ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ। ਮੈਂ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ, ਅੱਜ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਕੇ ਮੈਨੂੰ ਅੱਜ ਮੈਦਾਨ 'ਚ ਉਤਾਰਿਆ। ਮੈਂ ਧੰਨਵਾਦ ਕਰਦਾ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਦਾ, ਧੰਨਵਾਦ ਆ ਮੈਂ ਆਪਣੇ ਰਾਸ਼ਟਰੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਦਾ, ਆਪਣੇ ਸਟੇਟ ਦੇ ਪ੍ਰੈਜ਼ੀਡੈਂਟ ਸੁਨੀਲ ਜਾਖੜ ਜੀ ਦਾ ਔਰ ਵੱਡੇ ਭਾਈ ਆਪਣੇ ਸੁਸ਼ੀਲ ਰਿੰਕੂ ਜੀ ਦਾ, ਜਿਨ੍ਹਾਂ ਸਾਰਿਆਂ ਦੇ ਸਦਕੇ ਔਰ ਸੀਨੀਅਰ ਲੀਡਰਸ਼ਿਪ ਨੇ ਸਾਰਿਆਂ ਨੇ ਜਿਹੜਾ ਫੈਸਲਾ ਕੀਤਾ, ਮੇਰੇ ਉੱਤੇ ਜਿਹੜਾ ਵਿਸ਼ਵਾਸ ਕੀਤਾ, ਉਸ ਵਿਸ਼ਵਾਸ ਤੇ ਖਰਾ ਉਤਰਾਂਗਾ।
ਬਿਲਕੁਲ, ਮੈਂ ਇਹ ਅੰਗੁਰਾਲ ਸਾਹਿਬ ਇਹ ਵੀ ਇਹ ਚ ਕਰਾਂਗਾ, ਤਾਰਾ ਤੇ ਸਿਤਾਰਾ ਦੀ ਜੋੜੀ ਸੁਸ਼ੀਲ ਰਿੰਕੂ ਤੇ ਤੁਹਾਡੀ, ਇਹ ਤਾਰਾ ਸਿਤਾਰਾ ਦੀ ਜੋੜੀ ਹੈ ਜਾਂ ਫਿਰ ਇਸ ਤੋਂ ਵੀ ਵੱਧ ਕੇ ਹੈ ਕੁਛ?
ਇੱਕ ਦੂਸਰੇ ਦੇ ਜ਼ਰੂਰਤਾਂ ਦੇ ਮੁਤਾਬਕ ਅਸੀਂ ਇਕੱਠੇ ਹੋਏ ਹਾਂ। ਅੱਜ ਲੋਕਾਂ ਨੂੰ ਸਾਡੇ ਦੋਨਾਂ ਦੀ ਜ਼ਰੂਰਤ ਹੈ। ਸਾਡੇ ਦੋਨਾਂ ਦੇ ਵਿਚਾਰਧਾਰਾ ਅਲੱਗ-ਅਲੱਗ ਸੀ, ਅਲੱਗ-ਅਲੱਗ ਮੰਚ ਸੀ, ਉਹ ਦੋਨਾਂ ਦੇ ਅਲੱਗ ਵਿਚਾਰਧਾਰਾ ਦੇ ਕਰਕੇ ਅਲੱਗ ਮੰਚ ਦੋਨਾਂ ਦੇ ਅਲੱਗ-ਅਲੱਗ ਸੀ ਜਿਹੜੇ, ਉਹਦੇ ਕਰਕੇ ਆਪਣੇ ਇਲਾਕੇ ਦੇ ਲੋਕਾਂ ਦਾ ਨੁਕਸਾਨ ਹੋ ਰਿਹਾ ਸੀ। ਆਪਣੇ ਲੋਕ ਇਹ ਤੈਅ ਨਹੀਂ ਕਰ ਪਾਉਂਦੇ ਸੀ ਕਿ ਅਸੀਂ ਕਿਸ ਲੀਡਰ ਕੋਲ ਜਾਈਏ, ਕਿਸ ਸੇਵਾਦਾਰ ਕੋਲ ਜਾਈਏ, ਕਿਉਂਕਿ ਮੈਂ ਵੀ ਆਪਣੇ ਸਮਾਜ ਦੇ ਵਿੱਚੋਂ ਮੈਂ ਹੀ ਲੀਡਰ ਤੌਰ ਦੇ ਉੱਤੇ, ਸੇਵਾ ਤੌਰ ਤੇ ਮੈਨੂੰ ਮੌਕਾ ਦਿੱਤਾ। ਇਹੀ ਸੁਸ਼ੀਲ ਰਿੰਕੂ ਨੂੰ ਵੀ ਆਪਣੇ ਸਮਾਜ ਨੇ ਸੇਵਾ ਦੇ ਤੌਰ ਦੇ ਉੱਤੇ ਪੁੱਤਰ ਸਮਝ ਕੇ, ਭਤੀਜਾ ਸਮਝ ਕੇ ਉਹਨਾਂ ਨੂੰ ਕਮਾਨ ਦਿੱਤੀ। ਪਰ ਲੋਕਾਂ ਦੇ ਮਨਾਂ 'ਚ ਕਈ ਵਾਰੀ ਆਉਂਦਾ ਸੀ, ਯਾਰ ਸਾਡੇ ਲਈ ਦੋਨੋਂ ਹੀ ਸਮਾਜ ਦੇ ਆਗੂ ਕਰ ਹੈ, ਜੇ ਸਮਾਜ ਦੇ ਲਈ ਅੱਜ ਇੰਨਾ ਕੁਝ ਮਿਲਿਆ, ਹਲਕੇ ਦਾ ਹੀ, ਬਸਤੀ ਦਾ ਹੀ ਐਮਪੀ, ਬਸਤੀ ਦਾ ਹੀ ਐਮਐਲਏ। ਅਸੀਂ ਆਪਣੇ ਦੋਨਾਂ ਦੀ ਸੋਚ ਨੂੰ ਬਦਲਿਆ ਕਿ ਸਾਨੂੰ ਜ਼ਰੂਰਤ ਜਿਹੜੀ ਹੈ ਸਾਡੇ ਲੋਕਾਂ ਨੂੰ ਸਾਡੀ ਹੈ।
ਅੱਛਾ, ਮੁੱਖ ਮੰਤਰੀ ਪੰਜਾਬ ਆਪ ਆ ਰਹੇ ਨੇ ਇੱਥੇ ਪ੍ਰਚਾਰ ਕਰਨਗੇ, ਨਜ਼ਰਾਂ ਮਿਲ ਜਾਣਗੀਆਂ ਉਹਨਾਂ ਦੇ ਨਾਲ? ਕਿਉਂਕਿ ਉਹ ਐਂ ਕਰਕੇ ਤੀਰ ਲਾਉਂਦੇ ਆ ਕਹਿੰਦੇ, ਤੇ ਤੀਰ ਟਿਕਾਣੇ ਤੇ ਵੀ ਲੱਗਦਾ ਕਹਿੰਦੇ।
ਲੱਗਿਆ ਤੇ ਹੈਗਾ ਟਿਕਾਣੇ ਦਿੱਤਾ ਜੇ, ਹਜੇ ਹੁਣੇ ਤਾਜ਼ਾ ਤਾਜ਼ਾ ਲੱਗਿਆ, ਚਾਰ ਤਰੀਕ ਅਜੇ। ਪੰਜਾਬ ਦੇ ਲੋਕਾਂ ਨੇ ਜਿਹੜੇ ਬਾਨਵੇਂ ਐਮਐਲਏ ਬਣਾ ਕੇ ਭੇਜੇ ਸੀ, ਸੱਤਰ ਪੂੰਝ ਦਿੱਤੇ ਆ।
ਏਗਾ ਕੱਟਿਆ ਗਿਆ ਵਿਚਾਰਾ।
ਇਹ ਲੋਕਤੰਤਰ ਦੇ ਵਿੱਚ ਲੋਕ ਉਹੀ ਹੈ ਜਿਹੜੇ ਫਰਸ਼ ਤੋਂ ਚੱਕ ਕੇ ਤਾਜ ਤੇ ਬਿਠਾਉਂਦੇ ਆ ਤੇ ਤਾਜ ਤੋਂ ਫਰਸ਼ ਤੇ ਲਾ ਦਿੰਦੇ ਆ। ਅੱਜ ਉਹੀ ਬਾਨਵੇਂ ਐਮਐਲਏ ਜਿਹੜੇ ਅਠਾਈ ਮਹੀਨੇ ਪਹਿਲੇ ਬਣਾਏ ਆ, ਅੱਜ ਉਹਨਾਂ ਬਾਨਵਿਆਂ ਦੇ ਵਿੱਚੋਂ ਸੱਤਰ ਐਮਐਲਏ ਪੂੰਝੇ ਗਏ ਆ। ਅੱਜ ਕਈ ਥਾਂ ਤੇ ਪਾਰਟੀ ਦੇ ਕੋਲ ਆਪਣੀ ਜ਼ਮਾਨਤ ਜ਼ਬਤ ਕਰਾਉਣ ਦੇ ਲਈ ਵੀ ਵੋਟ ਵੀ ਨਹੀਂ ਮਿਲੀ। ਇਹ ਹਾਲਾਤ ਹੋ ਗਏ ਪਾਰਟੀ ਦੇ ਅੱਜ, ਜਿਹੜੀ ਸੂਬੇ 'ਚ ਸਰਕਾਰ ਬਣਾ ਕੇ ਬੈਠੀ ਹੋਈ ਹੈ, ਕਿਉਂਕਿ ਲੋਕਾਂ ਨੂੰ ਝੂਠ ਦਾ ਪੁਲਿੰਦਾ ਦਿੱਤਾ। ਮੈਂ ਅੱਜ ਸ਼ਾਇਦ ਸੁਸ਼ੀਲ ਰਿੰਕੂ ਤੇ Sheetal Angural ਦੀ ਜਗ੍ਹਾ ਵੀ ਕੋਈ ਹੋਰ ਹੁੰਦੀ, ਸਾਡੀ ਕੁਰਸੀ ਇੱਥੇ ਨਾ ਹੁੰਦੀ, ਅਗਰ ਇਹਨਾਂ ਲੋਕਾਂ ਨੇ ਲੋਕਾਂ ਦੇ ਵਾਅਦੇ ਪੂਰੇ ਕੀਤੇ ਹੁੰਦੇ। ਸੁਸ਼ੀਲ ਰਿੰਕੂ ਵੀ ਆਪਣੇ ਲੋਕਾਂ ਦੇ ਨਾਲ ਵਾਅਦੇ ਕਰਕੇ ਆਇਆ ਸੀ, ਮੈਂ ਵੀ ਵਾਅਦੇ ਕਰਕੇ ਆਇਆ ਸੀ। ਇੱਕ ਵੀ ਵਾਅਦਾ ਮੁੱਖ ਮੰਤਰੀ ਪੰਜਾਬ ਔਰ ਆਮ ਆਦਮੀ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ। ਅਗਰ ਅੱਜ ਵੀ ਜਲੰਧਰ ਦੇ ਲੋਕ ਦੇਖਣਗੇ ਦੋ ਤਿੰਨ ਦਿਨ ਬਾਅਦ ਮੁੱਖ ਮੰਤਰੀ ਨੂੰ ਸ਼ਹਿਰ ਦੇ ਵਿੱਚ, ਮੈਂ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਕਹਿਣਾ ਚਾਹੁੰਦਾ, ਕਿਉਂਕਿ ਮੇਰੇ ਸਤਿਕਾਰਯੋਗ ਵੱਡੇ ਆ, ਮੈਂ ਉਹਨਾਂ ਦੇ ਪ੍ਰਤੀ ਕੋਈ ਵੀ ਮੇਰਾ ਗੁੱਸਾ ਨਹੀਂ ਹੈ, ਸਰਕਾਰ ਪ੍ਰਤੀ ਗੁੱਸਾ ਹੈ, ਸਰਕਾਰ ਨੇ ਕੰਮ ਨਹੀਂ ਕੀਤਾ। ਅਗਰ ਮੁੱਖ ਮੰਤਰੀ ਸਾਹਿਬ ਜਿਹੜੀਆਂ ਗਰੰਟੀਆਂ ਤੁਸੀਂ ਦਿੱਤੀਆਂ ਸੀ, ਅਗਰ ਉਹ ਗਰੰਟੀਆਂ ਪੂਰੀਆਂ ਹੋ ਗਈਆਂ, ਜ਼ਰੂਰ ਇਲੈਕਸ਼ਨ 'ਚ ਲੈ ਕੇ ਆਈਓ। ਮੇਰੇ ਲੋਕਾਂ ਨੂੰ ਦੱਸਿਓ ਕਿ ਜੇ ਉਹ ਗਰੰਟੀਆਂ ਮੈਂ ਨਹੀਂ ਪੂਰੀਆਂ ਕਰਾ ਸਕਿਆ, ਸ਼ਾਇਦ ਤੁਸੀਂ ਕਰ ਦਿੱਤੀਆਂ ਹੋਣ। ਅਗਰ ਤੁਸੀਂ ਹਰ ਮਾਂ ਨੂੰ ਹਜ਼ਾਰ ਰੁਪਏ ਦੇ ਦਿੱਤਾ, ਹਰ ਭੈਣ ਨੂੰ ਹਜ਼ਾਰ ਰੁਪਏ ਦੇ ਦਿੱਤਾ, ਉਹ ਲੈ ਕੇ ਆਈਓ ਨਾਲ। ਅਗਰ ਤੁਸੀਂ ਗੱਲ ਕੀਤੀ ਸੀ ਕਿ ਗਰੀਬਾਂ ਦੇ ਬੱਚੇ ਜਿਹੜੇ ਫ੍ਰੀ ਪੜ੍ਹਨਗੇ, ਨਵੇਂ ਸਕੂਲ ਬਣਨਗੇ, ਨਵੇਂ ਕਾਲਜ ਬਣਨਗੇ, ਅਗਰ ਇੱਕ ਵੀ ਸਕੂਲ ਪੂਰੇ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਦੀ ਕੈਬਨਿਟ ਨੇ ਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਨੀਂਹ ਰੱਖੀ ਹੋਵੇ, ਉਹ ਕੱਲ੍ਹ ਡਾਕੂਮੈਂਟ ਨਾਲ ਲੈ ਕੇ ਆਈਓ ਜਲੰਧਰ, ਮੈਨੂੰ ਦੱਸ ਦਿਓ ਕਿਹੜੀ ਜ਼ਮੀਨ ਦੇ ਉੱਤੇ ਨੀਂਹ ਪੱਥਰ ਰੱਖਿਆ। ਮੈਂ ਇਸ ਚੀਜ਼ ਦੀ ਗਾਰੰਟੀ ਦਿੰਦਾ ਕਿ ਮੈਂ ਇਲੈਕਸ਼ਨ ਦੇ ਵਿੱਚ ਨਹੀਂ ਆਊਂਗਾ ਅਗਰ ਇੱਕ ਵੀ ਸਕੂਲ ਮੁੱਖ ਮੰਤਰੀ ਨੇ ਪੂਰੇ ਪੰਜਾਬ 'ਚ ਬਣਾਇਆ ਹੋਵੇ। ਸਕੂਲ ਕਿਹੜੇ ਬਣੇ ਆ? School of Eminence, school of smart, ਜਿਹੜੇ ਦੂਜੀਆਂ ਸਰਕਾਰਾਂ ਦੇ ਬਣਾਏ ਸਕੂਲ, ਜਿਹੜੀਆਂ ਪੁਰਾਣੀਆਂ ਸਰਕਾਰਾਂ ਚਲ ਗਈਆਂ, ਉਹਨਾਂ ਦੇ ਜਿਹੜੇ ਉਹਨਾਂ ਨੂੰ ਰੰਗ ਰੂੰਗ ਕਰਕੇ ਚੂਨਾ ਪੱਟੀ ਲਾ ਕੇ ਉੱਤੇ ਆਪਣਾ ਨਾਮ ਦੇਤਾ school of Eminence, school of smart.
ਉਹਨਾਂ ਨੂੰ ਰੰਗ ਮਾਰ ਦਿੱਤਾ ਗਿਆ।
ਅੱਜ ਇੱਕ ਵੀ ਸਕੂਲ ਜਿਹੜੀ ਇਹ ਸਰਕਾਰ ਦੋ ਹਜ਼ਾਰ ਬਾਈ ਚ ਆਈ ਹੈ, ਇਹਨਾਂ ਨੇ ਨਹੀਂ ਬਣਾਇਆ। ਅੱਜ ਲੋਕ ਉਹ ਦੇਖ ਰਹੇ ਆ, ਅੱਜ ਲੋਕ ਉਹਦਾ ਜਵਾਬ ਦੇਣਗੇ ਦਸ ਤਰੀਕ ਨੂੰ। ਅਗਰ ਇਹਨਾਂ ਨੇ ਕੋਈ ਨਵਾਂ ਹਸਪੀਟਲ ਬਣਾਇਆ ਹੋਵੇ, ਉਹ ਜ਼ਰੂਰ ਲੈ ਕੇ ਆਉਣ।
ਲੋਕ ਅੰਗੁਰਾਲ ਸਾਹਿਬ ਇਹ ਵੀ ਕਹਿ ਰਹੇ ਨੇ, ਭਾਵੇਂ ਆਲ ਓਵਰ ਪੰਜਾਬ ਦੀ ਗੱਲ ਕੀਤੀ ਜਾਵੇ, ਜਿੱਥੇ ਜਿੱਥੇ VOTING ਹੋਣੀ ਹੈ ਨਾ, ਜਿੱਥੋਂ ਜਿੱਥੋਂ ਐਮਐਲਏ ਸਾਹਿਬਾਨ ਜਿੱਤੇ ਨੇ, ਲੋਕ ਇਹ ਵੀ ਕਹਿ ਰਹੇ ਨੇ ਕਿ ਖਾਸ ਤੌਰ ਤੇ ਤੁਹਾਨੂੰ ਤੇ ਇੱਕ ਜਿਹੜੇ ਕਹਿੰਦੇ ਦਲ ਬਦਲੂ ਹੋ ਗਏ ਭਗਤ ਸਿੰਘ ਜੀ ਹੋਰਾਂ ਨੂੰ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਬੀਜੇਪੀ ਤੋਂ, ਤੁਹਾਨੂੰ ਕਹਿ ਰਹੇ ਨੇ ਕਿ ਦਲ ਬਦਲੂਆਂ ਨੂੰ ਕਹਿੰਦੇ ਤਸੱਲੀ ਕਰਾਉਣੀ ਹੈ ਕਹਿੰਦੇ ਇਸ ਵਾਰ, ਲੋਕ ਕਹਿ ਰਹੇ ਆ ਕਮੈਂਟਾਂ ਦੇ ਵਿੱਚ।
ਲੋਕ ਲੋਕਤੰਤਰ ਦੇ ਵਿੱਚ ਤਾਕਤ ਉਹਨਾਂ ਕੋਲ। ਲੋਕ ਮੇਰੇ ਪਰਿਵਾਰ ਦੇ ਸਦੱਸਿਆ ਆ, ਮੇਰੇ ਲਈ ਉਹ ਬੇਗਾਨੇ ਨਹੀਂ, ਉਹ ਜ਼ਰੂਰ ਸਿਖਾਉਣਗੇ ਜਿਨ੍ਹਾਂ ਨੂੰ ਦੋ ਵਾਰੀ ਲੋਕ ਪਹਿਲੇ ਵੀ ਵਾਪਸ ਘਰ ਭੇਜ ਚੁੱਕੇ ਆ। ਅਗਰ ਉਹਨਾਂ ਨੂੰ ਇਹ ਤੀਜੀ ਵਾਰ ਇਲੈਕਸ਼ਨ ਲੜਨਾ ਚਾਹੀਦਾ ਨਹੀਂ ਸੀ, ਪਰ ਇਲੈਕਸ਼ਨ ਇਸ ਕਰਕੇ ਲੜਿਆ, ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਗਰੀਬਾਂ ਦੀ ਪਾਰਟੀ, ਆਮ ਘਰਾਂ ਦੀ ਪਾਰਟੀ, ਆਮ ਲੋਕਾਂ ਦੀ ਪਾਰਟੀ। ਅੱਜ ਪੌਣੇ ਦੋ ਲੱਖ ਵੋਟਰ ਹੈ ਜਲੰਧਰ ਵੈਸਟ ਦਾ, ਪੰਜ ਸਾਢੇ ਪੰਜ ਲੱਖ ਦੀ ਆਬਾਦੀ ਹੈ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਅਰਵਿੰਦ ਕੇਜਰੀਵਾਲ ਜਿਹੜੇ ਨੈਸ਼ਨਲ ਕਨਵੀਨਰ ਇਹਨਾਂ ਦੇ, ਉਹਨਾਂ ਨੂੰ ਕੋਈ ਵੀ ਗਰੀਬ ਘਰ ਦਾ ਬੱਚਾ ਨਹੀਂ ਮਿਲਿਆ ਇਲੈਕਸ਼ਨ ਲੜਾਉਣ ਦੇ ਲਈ। ਅੱਜ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਨਹੀਂ ਮਿਲਿਆ ਇਲੈਕਸ਼ਨ ਲੜਾਉਣ ਦੇ ਲਈ। ਅੱਜ ਇੱਕ ਕਰੋੜਪਤੀ, ਇੱਕ ਅਰਬਪਤੀ ਕੈਂਡੀਡੇਟ ਜਿਹਨੂੰ ਦੋ ਵਾਰੀ ਜਲੰਧਰ ਦੇ ਲੋਕ ਨਕਾਰ ਚੁੱਕੇ ਆ, ਇਸ ਕਰਕੇ ਕਿਉਂਕਿ ਉਹਨਾਂ ਦੇ ਪਿਤਾ ਜੀ ਨੂੰ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ, ਉਹਨਾਂ ਨੂੰ ਬਹੁਤ ਵੱਡਾ ਮਾਣ ਦਿੱਤਾ ਸੀ ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਨੂੰ ਲੋਕਲ ਬਾਡੀ ਮਿਨਿਸਟਰ ਆਪਣੇ ਹਾਊਸ ਦਾ ਨੇਤਾ ਬਣਾਇਆ। ਪਰ ਉਹ ਜਿਹੜੀ ਜਦੋਂ ਉਹ ਮਿਨਿਸਟਰ ਬਣੇ ਆ, ਉਹੀ ਮਿਨਿਸਟਰ ਦੇ ਰੂਪ ਦੇ ਵਿੱਚ ਇਹਨਾਂ ਦੇ ਜਿਹੜਾ ਪੁੱਤਰ ਮੈਦਾਨ ਦੇ ਵਿੱਚ ਹੈ, ਇਹਨਾਂ ਨੇ ਚਲਦੀਆਂ ਚਲਾਈਆਂ।
ਇਹਨਾਂ ਨੇ ਇਸ ਦੇਸ਼ ਦੇ ਵਿੱਚ ਬਹੁਤ ਕੁਝ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਉਹ ਦੱਸਾਂਗੇ ਕਿ ਪੰਜਾਬ 'ਚ ਕਿੱਥੇ ਕਿੱਥੇ ਕਰੋੜਾਂ ਦੀ ਪ੍ਰਾਪਰਟੀਆਂ ਬਣਾਈਆਂ, ਕਿੱਥੋਂ ਇਹਨਾਂ ਨੇ ਪੈਸਾ ਲਿਆਂਦਾ। ਅੱਜ ਇਹਨਾਂ ਨੂੰ ਜੇਪੀ ਨਗਰ ਦੇ ਵਿੱਚ ਜਿਹੜੀ ਕੋਠੀ ਹੈ ਉਹ ਪਸੰਦ ਨਹੀਂ ਆਈ।
ਉਹ ਤਾਂ ਤੁਹਾਨੂੰ ਕਹਿ ਰਹੇ ਨੇ, ਸਿੱਧਾ ਨਾਂ ਨਹੀਂ ਲੈਤਾ, ਬਸ ਇਸ਼ਾਰਿਆਂ ਇਸ਼ਾਰਿਆਂ 'ਚ ਕਹਿੰਦੇ ਸਮਝਾਤਾ ਸਾਰਾ ਕੁਝ। ਕਹਿੰਦੇ ਜਿਨ੍ਹਾਂ ਕੋਲ ਸਕੂਟਰ ਨਹੀਂ ਹੁੰਦਾ ਸੀ, ਲੋਕਾਂ ਦੇ ਪੈਸੇ ਦੇਣੇ ਹੁੰਦੇ ਸੀਗੇ, ਲੋਕ ਆਉਂਦੇ ਸੀ ਤੇ ਭੱਜ ਜਾਂਦੇ ਸੀਗੇ ਵੀ ਪੈਸੇ ਦੇਣੇ ਆ, ਤੇ ਅੱਜ ਕਹਿੰਦੇ ਗੱਡੀਆਂ ਕੋਠੀਆਂ ਬਣਾਈ ਜਾਂਦੇ ਆ, ਕਹਿੰਦੇ ਪੂਰਾ ਤਕੜਾ ਕਹਿੰਦੇ।
ਇਹ ਇਹ ਮੈਂ ਹਰ ਗੱਲ ਉਸ ਮਨਬੁੱਧੀ ਨੂੰ ਜਵਾਬ ਨਹੀਂ ਦੇ ਸਕਦਾ ਕਿ ਮੇਰੇ ਤੇ ਪ੍ਰਮਾਤਮਾ ਦੀ ਕਿਰਪਾ, ਮੈਂ ਪੰਤਾਲੀ ਲੱਖ ਦੀ I T R ਭਰਦਾ, ਮੈਨੂੰ ਭਰਦੇ ਆ ਚੌਦਾਂ ਸਾਲ ਹੋ ਗਿਆ। ਭਗਤ ਜੀ ਨੂੰ ਦੱਸਣਾ ਚਾਹੁੰਦਾ, ਚੌਦਾਂ ਸਾਲ ਹੋ ਗਿਆ ਮੈਨੂੰ I T R ਭਰਦੇ। ਤੁਸੀਂ ਦੱਸੋ, ਤੁਹਾਨੂੰ ਗੱਡੀਆਂ ਜਦੋਂ ਤੁਸੀਂ ਇਲੈਕਸ਼ਨ ਲੜਿਆ ਔਰ ਤੁਸੀਂ ਕਿਹਦੀਆਂ ਗੱਡੀਆਂ 'ਚ ਘੁੰਮੇ ਹੋ? ਉਦੋਂ ਤੁਹਾਡੇ ਕੋਲ ਟੁੱਟੀ ਜਿਹੀ ਇੱਕ ਸਕਾਰਪੀਓ ਸੀ, ਇੱਕ ਟੁੱਟੀ ਸਟੀਮ ਸੀ। ਤੁਸੀਂ ਕਿਹਦੀ ਗੱਡੀਆਂ 'ਚ ਘੁੰਮੇ ਹੋ ਇਲੈਕਸ਼ਨ ਲੜਿਆ ਦੋ ਹਜ਼ਾਰ ਸੱਤ ਦਾ? ਉਹ ਮੇਰੀਆਂ ਗੱਡੀਆਂ 'ਚ ਇਲੈਕਸ਼ਨ ਲੜਿਆ, ਉਹ ਮੇਰੀਆਂ ਗੱਡੀਆਂ 'ਚ ਇਲੈਕਸ਼ਨ ਲੜਿਆ। ਇਸ ਕਰਕੇ ਇਹ ਲੋਕ ਦੱਸਣਗੇ ਕਿ ਮੈਂ ਕਿੰਨੇ ਯੋਗ ਹਾਂ, ਮੇਰਾ ਕੀ ਹੈ। ਤੁਸੀਂ ਜਿਹੜੇ ਅੱਜ ਮਹਿਲਾਂ ਦੇ ਵਿੱਚ ਰਹਿੰਦੇ ਹੋ, ਮੈਂ ਤਾਂ ਗਰੀਬ ਹਾਂ, ਮੇਰੇ ਕੋਲ ਸਕੂਟਰ ਵੀ ਨਹੀਂ ਹੈਗਾ, ਮੈਂ ਗਰੀਬ ਘਰ ਦਾ ਬੇਟਾ ਹਾਂ। ਕੋਈ ਨਹੀਂ ਮੇਰਾ ਮਜ਼ਾਕ ਉਡਾਲਣ ਕਿ ਮੇਰੇ ਕੋਲ ਸਕੂਟਰ ਜਿੰਨੇ ਪੈਸੇ ਵੀ ਨਹੀਂ ਹੈ, ਮੇਰੀ ਔਕਾਤ ਬਹੁਤ ਮਾੜੀ ਹੈ। ਮੈਂ ਆਪਣੇ ਆਪ 'ਚ ਕਹਿ ਰਿਹਾ ਕਿ ਮੈਂ ਗਰੀਬ ਘਰ ਦਾ ਬੱਚਾ ਹਾਂ, ਮੈਂ ਕੋਈ ਅਮੀਰ ਘਰ 'ਚ ਪੈਦਾ ਨਹੀਂ ਹੋਇਆ। ਪਰ ਤੁਸੀਂ ਦੱਸੋ ਲੋਕਾਂ ਨੂੰ ਕਿ ਤੁਹਾਡਾ ਭਾਰਗੋ ਨਗਰ 'ਚ ਜਨਮ ਹੋਇਆ ਸੀ, ਜੇਪੀ ਨਗਰ ਤੁਸੀਂ ਕੋਠੀ ਲਈ, ਉੱਥੇ ਲੋਕਾਂ ਨੂੰ ਨਫ਼ਰਤ ਹੋ ਗਈ। ਅੱਜ ਤੁਸੀਂ ਵੱਡੇ ਮਹਿਲ ਦੇ ਵਿੱਚ ਜਲੰਧਰ ਵੈਸਟ ਨੂੰ ਛੱਡ ਕੇ ਪੰਦਰਾਂ ਕਿਲੋਮੀਟਰ ਦੂਰ ਰਹਿੰਦੇ ਹੋ, ਜਿੱਥੇ ਕਰੋੜਾਂ ਅਰਬਾਂ ਰੁਪਏ ਦੇ ਜਿੱਥੇ ਗਲੀਚੇ ਵਿਛੇ ਆ, ਮਾਰਬਲ ਲੱਗੇ ਆ, ਇਟਲੀ ਦਾ ਇਟਾਲੀਅਨ ਮਾਰਬਲ ਲੱਗੇ ਆ। ਉੱਥੇ ਗਰੀਬਾਂ ਦੇ ਲੋਕ ਆ ਗਏ, ਉੱਥੇ ਪੈਰ ਨਹੀਂ ਰੱਖ ਸਕਦੇ। ਉੱਥੇ ਬਸਤੀਆਂ ਦੇ ਲੋਕਾਂ ਦੀ ਐਂਟਰੀ ਬੰਦ ਹੈ। ਬਸਤੀਆਂ ਦੇ ਲੋਕਾਂ ਨੂੰ ਇਹ ਬੇਵਕੂਫ ਬਣਾਇਆ ਜਾਂਦਾ, ਦਫ਼ਤਰ ਆਓ ਉੱਥੋਂ ਮਿਲ ਕੇ ਚਲੇ ਜਾਓ, ਕੋਠੀ 'ਚ ਨਹੀਂ ਆਉਣਾ। ਉੱਥੇ ਲੋਕਾਂ ਦੀ ਕੋਠੀ ਦੇ ਵਿੱਚ ਨਹੀਂ ਵੜਨ ਦਿੱਤਾ ਜਾਂਦਾ। ਇੱਥੋਂ ਪਤਾ ਲੱਗਦਾ ਕਿ ਇਹਨਾਂ ਦਾ ਜਿਹੜਾ ਹੰਕਾਰ ਹੈ, ਬਾਕੀ ਮੇਰੀ ਕੀ ਔਕਾਤ ਹੈ ਇਹ ਲੋਕ ਤੈਅ ਕਰਨਗੇ। ਮੈਂ ਤੇ ਗਰੀਬ ਜਿਹਾ ਬੱਚਾ ਮਾਂ-ਬਾਪ ਦਾ, ਮੇਰੇ ਘਰ ਦੇ ਵਿੱਚ ਕੋਈ ਇੰਨਾ ਪੈਸਾ ਨਹੀਂ ਹੈ, ਮੇਰੇ ਮੁਹਾਲੀ ਪਲਾਟ ਨਹੀਂ ਪਏ, ਮੇਰੇ ਕੋਈ ਮੇਰੀ ਚੰਡੀਗੜ੍ਹ 'ਚ ਪ੍ਰਾਪਰਟੀਆਂ ਨਹੀਂ ਪਈਆਂ, ਮੇਰੀ ਕੋਈ ਜੰਮੂ ਸ਼ਹਿਰ 'ਚ ਪ੍ਰਾਪਰਟੀਆਂ ਨਹੀਂ ਹੈ, ਮੇਰੀ ਕੋਈ ਕਪੂਰਥਲੇ ਪ੍ਰਾਪਰਟੀਆਂ ਨਹੀਂ ਹੈ। ਮੈਂ ਬਹੁਤ ਗਰੀਬ ਪਰਿਵਾਰ 'ਚ ਪੈਦਾ ਹੋਇਆ। ਇਸ ਕਰਕੇ ਲੜਾਈ ਉਹ ਲੜੋ ਕਿ ਤੁਹਾਨੂੰ ਪੰਦਰਾਂ ਸਾਲ ਦਿੱਤੇ ਸੀ ਸਰਕਾਰ 'ਚ ਮੌਕਾ, ਤੁਹਾਡੇ ਪਿਤਾ ਜੀ ਨੂੰ ਕੁਰਸੀ ਤੇ ਬਿਠਾਇਆ ਸੀ, ਤੁਹਾਡੀ ਉਪਲਬਧੀ ਕੀ ਹੈ? ਤੁਸੀਂ ਜਲੰਧਰ ਵਾਸਤੇ ਦਿੱਤਾ ਕੀ ਹੈ?
ਮਤਲਬ ਜਲੰਧਰ ਦਾ ਸਵਾਰ ਨਹੀਂ ਸਕੇ।
ਹਾਂਜੀ,
ਅੰਗੁਰਾਲ ਸਾਹਿਬ, ਤੁਸੀਂ ਇਮੋਸ਼ਨਲ ਤੇ ਭਾਵੁਕ ਹੋ ਜਾਂਦੇ ਹੋ ਜਦੋਂ ਤੁਸੀਂ ਗਰੀਬ ਘਰ ਦੀ ਜਦੋਂ ਗੱਲ ਕਰਦੇ ਹੋ, ਮੈਂ ਗਰੀਬ ਘਰ ਦਾ ਨਾ, ਅਜਿਹਾ ਕਿਉਂ ਕਹਿਣਾ ਪੈਂਦਾ ਤੁਹਾਨੂੰ?
ਨਹੀਂ, ਮੇਰੇ ਜੋ ਹਾਲਾਤ ਸੀ ਮੈਂ ਜ਼ਰੂਰ ਕਹਾਂਗਾ, ਕਿਉਂਕਿ ਮੈਂ ਬਹੁਤ ਮੇਰੇ ਹਾਲਾਤ ਇੱਦਾਂ ਸੀ।
ਕਿਹੋ ਜਿਹੇ ਹਾਲਾਤ ਸੀ?
ਮੇਰਾ ਘਰ ਅੱਜ ਵੀ ਮੇਰਾ ਉਹ ਕਮਰਾ ਜਿੱਥੇ ਮੈਂ ਬਾਲਿਆਂ ਵਿੱਚ ਮੇਰਾ ਜਨਮ ਹੋਇਆ, ਸਾਹਮਣੀ ਗਲੀ 'ਚ ਮੇਰਾ ਘਰ ਹੈ, ਚੌਦਾਂ ਬਾਈ ਚੌਦਾਂ ਦਾ ਕਮਰਾ ਉਹ, ਉੱਥੇ ਮੇਰਾ ਜਨਮ ਹੋਇਆ। ਅੱਜ ਵੀ ਉਹਨੂੰ ਆਪਣੀ ਔਕਾਤ ਨੂੰ ਕਾਇਮ ਰੱਖਣ ਦੇ ਲਈ ਉਹ ਘਰ ਦੇ ਕੋਲ ਰੱਖਿਆ, ਕਦੀ ਆਪਣੀ ਔਕਾਤ ਨੂੰ ਭੁੱਲ ਨਾ ਜਾਵਾਂ। ਅੱਜ ਵੀ ਮੈਂ ਜ਼ਮੀਨ 'ਤੇ ਰਹਿੰਦਾ, ਅੱਜ ਵੀ ਮੇਰਾ ਜਿਹੜਾ ਰਹਿਣਾ ਸਹਿਣਾ ਹੈ ਆਪਣੇ ਲੋਕਾਂ ਦੇ ਵਿੱਚ ਹੈ। ਮੈਂ ਆਪਣਾ ਘਰ ਆਪਣੇ ਲੋਕਾਂ 'ਚ ਬਣਾਇਆ ਹੈ, ਕਿਉਂਕਿ ਮੇਰੇ ਮੇਰੇ ਪਰਿਵਾਰ ਦੇ ਇਹ ਮੇਰੀਆਂ ਬਾਹਾਂ ਹੈ। ਇਸ ਕਰਕੇ ਇਹ ਮੇਰੇ ਦੁੱਖ ਸੁੱਖ ਦੇ ਸਾਥੀ ਹੈ। ਮੈਨੂੰ ਇਹਨਾਂ ਵਰਗੇ ਮੇਰੇ ਕੋਲ ਮਹਿਲ ਨਹੀਂ ਹੈ, ਇਹਨਾਂ ਵਰਗੇ ਮੇਰੇ ਕੋਲ ਸ਼ੌਂਕ ਨਹੀਂ ਹੈ। ਇਹਨਾਂ ਦੇ ਪੁੱਤ ਤੇ ਵੱਡੇ ਵੱਡੀਆਂ ਪੱਬਾਂ 'ਚ ਬਾਰਾਂ 'ਚ ਜਾਂਦੇ ਆ ਕਿਉਂਕਿ ਉਹਨਾਂ ਨੂੰ ਸ਼ੌਂਕ ਹੈ। ਮੇਰੇ ਕਿਸੇ ਪਰਿਵਾਰ ਨੂੰ ਕੋਈ ਸ਼ੌਂਕ ਨਹੀਂ ਹੈ। ਬਾਕੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੀ ਜਿਹੜੀ ਹਿਸਟਰੀ ਹੈ ਹੋਰ ਵੀ ਖੋਲਾਂਗਾ। ਇਹਨਾਂ ਦੇ ਪਰਿਵਾਰ ਦੇ ਜਿਹੜੇ ਬੱਚੇ ਕੀ ਕਰਦੇ ਆ, ਕੀ ਕੰਮ ਸੀ, ਕੀ ਕੀ ਕੀਤਾ ਉਹਨਾਂ ਨੇ, ਬੜੀ ਜਲਦੀ ਜਨਤਾ 'ਚ ਲੈ ਕੇ ਆਵਾਂਗਾ।
ਅੱਛਾ, ਹੁਣ ਤੁਸੀਂ ਲੋਕਾਂ ਦੇ ਵਿੱਚ ਵਿਚਰੋਗੇ, ਵੋਟ ਮੰਗੋਗੇ, ਵਿਧਾਨ ਸਭਾ ਜਾਣਾ, ਫਿਰ ਉਹੀ ਪੌੜੀਆਂ ਤੇ ਚੜ੍ਹਨਾ। ਜੇ ਤੁਹਾਡੀ ਜਿੱਤ ਪ੍ਰਾਪਤ ਹੁੰਦੀ ਹੈ ਤਾਂ ਪਹਿਲ ਦੇ ਆਧਾਰ ਤੇ ਕੀ ਮੁੱਦੇ ਆ ਜਲੰਧਰ ਦੇ ਜਾਂ ਆਲ ਓਵਰ ਪੰਜਾਬ ਦੇ ਮੁੱਦੇ ਆ ਤੁਹਾਡੇ ਕੋਲ?
ਸਭ ਤੋਂ ਪਹਿਲੇ ਜਲੰਧਰ ਕਾਰਪੋਰੇਸ਼ਨ ਬਣਾਉਣਾ ਮੇਰਾ ਮਤਲਬ ਹੋਏਗਾ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜੀ ਜਲੰਧਰ ਕਾਰਪੋਰੇਸ਼ਨ ਨੂੰ ਅੱਜ ਦੋ ਸਾਲ ਹੋ ਗਏ ਇਲੈਕਸ਼ਨ ਨਹੀਂ ਕਰਵਾਏ, ਮੇਰਾ ਸਭ ਤੋਂ ਪਹਿਲਾ ਕੰਮ ਹੈ ਕਿ ਜਲੰਧਰ ਕਾਰਪੋਰੇਸ਼ਨ ਬਣੇ।
ਹੂੰ ਤੁਸੀਂ ਅਕਸਰ ਚੱਕਦੇ ਰਹਿੰਦੇ ਹੋ।
ਅਸੀਂ ਸਾਰੇ ਅੱਜ ਜਿਹੜੀ ਦੇਸ਼ ਦੀ ਤੀਜੀ ਵਾਰ ਸਰਕਾਰ ਬਣੀ ਨਰਿੰਦਰ ਮੋਦੀ ਦੀ, ਸਮਾਰਟ ਸਿਟੀ ਦੇ ਅੰਡਰ ਜਲੰਧਰ ਸ਼ਹਿਰ ਆਉਂਦਾ। ਉੱਥੋਂ ਮੈਂ ਕਰੋੜਾਂ ਰੁਪਈਆ ਲੈ ਕੇ ਦੇਵਾਂ, ਮੈਂ ਪ੍ਰਧਾਨ ਮੰਤਰੀ ਸਾਹਿਬ ਕੋਲ ਜਾਵਾਂ, ਆਪਣੇ ਜਿਹੜੇ ਸਾਡੇ ਡਿਪਾਰਟਮੈਂਟ ਦੇ ਮਿਨਿਸਟਰ ਹੈ ਉਹਨਾਂ ਨੂੰ ਜਾ ਕੇ ਰਿਕੁਐਸਟ ਕਰਕੇ ਪੈਸਾ ਲੈ ਕੇ ਆਈਏ ਕਿ ਜਿਹੜਾ ਪਿਛਲੀਆਂ ਸਰਕਾਰਾਂ ਨੇ ਪੈਸਾ ਖਾਧਾ ਸਮਾਰਟ ਸਿਟੀ ਦਾ, ਉਹ ਖਾਣ ਨਾ ਦਈਏ। ਅਗਰ ਜੇ ਸਹੀ ਪੈਸਾ ਦਿੱਲੀੋਂ ਆ ਕੇ ਜਲੰਧਰ ਲੱਗ ਜਾਵੇ, ਜਲੰਧਰ ਸ਼ਹਿਰ ਸਭ ਤੋਂ ਸੁੰਦਰ ਪੂਰੇ ਭਾਰਤ ਦਾ ਸ਼ਹਿਰ ਬਣ ਸਕਦਾ। ਉਹਨੂੰ ਬਣਾਉਣ ਦੇ ਲਈ ਵਿਜ਼ਨ ਚਾਹੀਦਾ। ਮੇਰਾ ਵਿਜ਼ਨ ਕਲੀਅਰ ਹੈ ਕਿ ਜਲਦ ਤੋਂ ਜਲਦ ਜਲੰਧਰ ਕਾਰਪੋਰੇਸ਼ਨ ਬਣੇ ਔਰ ਸਾਡਾ ਉੱਥੇ ਮੇਅਰ ਬਣੇ ਭਾਰਤੀ ਜਨਤਾ ਪਾਰਟੀ ਦਾ, ਔਰ ਜਲੰਧਰ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਨੰਬਰ ਵਨ ਕਰਾ ਸਕੀਏ।
ਤੁਸੀਂ ਡਾਇਰੈਕਟ ਮੋਦੀ ਸਾਹਿਬ ਤੋਂ ਮੰਗੋਗੇ ਜਾਂ ਫਿਰ ਪੰਜਾਬ ਸਰਕਾਰ ਨੂੰ ਵਿੱਚ ਇਨਵੋਲਵ ਕਰਨਾ?
ਪੰਜਾਬ ਸਰਕਾਰ ਕੰਮ ਹੀ ਨਹੀਂ ਕਰਦੀ।
ਕਿਉਂਕਿ ਭਗਤ ਜੀ ਨੇ ਕਿਹਾ, ਕਹਿੰਦੇ ਕਿ ਜਿਸ ਦੀ ਲਾਠੀ ਉਸੇ ਦੀ ਬੈਸ, ਕਹਿੰਦੇ ਸਾਡੀ ਸਰਕਾਰ ਹੈ, ਸਾਡੇ ਅਸੀਂ ਕੰਮ ਕਰਨੇ।
ਮੈਂ ਕਹਿੰਦਾ ਭਗਤ ਜੀ ਤੁਸੀਂ ਬਹੁਤ ਸਹੀ ਕਹਿ ਰਹੇ ਹੋ, ਛੱਬੀ ਮਹੀਨਿਆਂ ਦਾ ਕੰਮ ਵੀ ਨਾਲ ਲੈ ਕੇ ਜਾਈਓ ਨਾ, ਇਹਦਾ ਮਤਲਬ ਤੁਸੀਂ ਅੱਜ ਕੰਮ ਕਰਨਾ ਹੈ। ਲੋਕਾਂ ਨੇ ਸਤਾਈ ਮਹੀਨੇ ਸਰਕਾਰ ਬਣਾਈ ਨੂੰ ਹੋ ਗਿਆ, ਸਤਾਈ ਛੱਬੀ ਸਤਾਈ ਅਠਾਈ ਮਹੀਨੇ ਹੋ ਗਿਆ। ਕਿ ਲੋਕ ਉਹ ਵੀ ਚਾਹੁੰਦੇ ਆ ਕਿ ਰਿਪੋਰਟ ਕਾਰਡ ਵੀ ਲੈ ਕੇ ਆਈਓ, ਇੱਕ ਆਪਣੇ ਪਿਤਾ ਜੀ ਦਾ ਨਾਂ ਲੈ ਕੇ ਆਈਓ ਕਿ ਕਿਹੜੀ ਕਿਹੜੀ ਨਿਸ਼ਾਨੀ ਦਿੱਤੀ ਤੁਸੀਂ, ਤੁਸੀਂ ਕਿੰਨੀਆਂ ਜਗ੍ਹਾ ਨੂੰ ਬਣਾਈਆਂ, ਕਿੰਨੇ ਕਾਲਜ ਬਣਾਏ ਤੁਹਾਡੇ ਪਿਤਾ ਜੀ ਨੇ, ਕਿੰਨੇ ਸਕੂਲ ਬਣਾਏ ਤੁਸੀਂ, ਕਿੰਨੇ ਲੋਕਾਂ ਨੂੰ ਨੌਕਰੀ ਦਿੱਤੀ ਹੈ। ਭਗਤ ਜੀ ਕੋਲ ਦਸ ਸਾਲ ਪਾਵਰ ਰਹੀ ਹੈ, ਅੱਜ ਇੱਕ ਉਹ ਲੈ ਕੇ ਆਈਓ, ਇੱਕ ਤੁਸੀਂ ਉਹ ਲੈ ਕੇ ਆਓ ਜਿਹੜੀ ਭਗਵੰਤ ਮਾਨ ਦੀ ਅਠਾਈ ਮਹੀਨਿਆਂ ਦੀ ਸਰਕਾਰ ਹੈ ਤੇ ਜਿਹੜੀ ਤਰਤਾਲੀ ਹਜ਼ਾਰ ਦੀ ਗੱਲ ਕਰਦੇ ਹੋ ਕਿ ਤਰਤਾਲੀ ਹਜ਼ਾਰ ਨੌਕਰੀ ਪੰਜਾਬ 'ਚ ਦੇਤੀ, ਇਹਦਾ ਮਤਲਬ ਮੇਰੇ ਹਿੱਸੇ ਪੰਜ ਸੌ ਨੌਕਰੀ ਦੀ ਆਈ ਹੋਏਗੀ। ਇੱਕ ਸੌ ਸਤਾਰਾਂ ਹਲਕੇ ਆ ਤੇ ਉਹ ਪੰਜ ਸੌ ਦੀ ਜਿਹੜੀ ਲਿਸਟ ਹੈ ਮੁੱਖ ਮੰਤਰੀ ਲੈ ਕੇ ਜ਼ਰੂਰ ਆਉਣ, ਜਲੰਧਰ ਦੇ ਲੋਕਾਂ ਨੂੰ ਦੱਸਣ ਕਿ ਫਲਾਣੀ ਗਲੀ 'ਚ ਮੈਂ ਛੇ ਨੌਕਰੀਆਂ ਦੇਤੀਆਂ, ਕਿੱਥੇ ਵੀਹ ਦਿੱਤੀਆਂ, ਇੱਕ ਵੀ ਨੌਕਰੀ ਮੇਰੇ ਹਲਕੇ ਨੂੰ ਨਹੀਂ ਮਿਲੀ। ਤਰਤਾਲੀ ਹਜ਼ਾਰ ਨੌਕਰੀ ਦੀ ਗੱਲ ਕਰਨ ਵਾਲੇ ਝੂਠੇ ਲੋਕ। ਇਸ ਕਰਕੇ ਭਗਤ ਜੀ ਇਹ ਜਿਹੜੇ ਅੰਧੇਰੀ ਲਾਲ ਦੇ ਸੁਪਨੇ ਆ ਇਹ ਲੋਕ ਨਹੀਂ ਦੇਖਣਗੇ। ਜਿਹੜੇ ਅਠਾਈ ਮਹੀਨੇ ਦਾ ਜੇ ਕੰਮ ਕੀਤਾ ਹੁੰਦਾ ਤਾਂ ਚੁਣਿਆ ਹੋਇਆ ਐਮ ਐਲ ਏ ਛੱਡ ਕੇ ਨਾ ਆਉਂਦਾ।
ਅੱਜ ਜੇ ਮੈਨੂੰ ਤਕਲੀਫ ਹੈ ਤੇ ਅੱਜ ਮੈਂ ਲੋਕਾਂ 'ਚ ਗਿਆ। ਅੱਜ ਡਾਕਟਰ ਅਜੇ ਨੂੰ ਪੁੱਛੋ, ਅੰਮ੍ਰਿਤਸਰ ਦੇ ਵਿੱਚ ਜਿਹਨੇ ਸੱਚ ਦਾ ਦਰਦ ਬੋਲਿਆ, ਉਹਨੂੰ ਦਬਾ ਕੇ ਵੀਡੀਓ ਦੁਬਾਰਾ ਪਵਾਈ ਕੋ। ਅੱਜ ਤੁਸੀਂ ਲੋਕ ਗੱਲਾਂ ਕਰਦੇ ਹੋ, ਜਦੋਂ ਵੀ ਆਮ ਆਦਮੀ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ, ਮੈਨੂੰ ਕੋਈ ਇੱਕ ਵਾਅਦਾ ਵੀ ਪੂਰਾ ਕਰਕੇ ਦੱਸ ਦਿਓ, ਕਿਹੜਾ ਵਾਅਦਾ ਪੂਰਾ ਕੀਤਾ? ਜੇ ਵਾਅਦੇ ਪੂਰੇ ਕੀਤੇ ਹੁੰਦੇ, ਜਲੰਧਰ ਦੀ ਕਾਰਪੋਰੇਸ਼ਨ ਦਾ ਇਲੈਕਸ਼ਨ ਡੇਢ ਸਾਲ ਪਹਿਲੇ ਹੋ ਜਾਂਦਾ, ਡੇਢ ਸਾਲ। ਅੱਜ ਲੋਕ ਪੜ੍ਹੇ ਲਿਖੇ ਆ, ਜਲੰਧਰ ਦੇ ਲੋਕ ਬਹੁਤ ਪੜ੍ਹੇ ਲਿਖੇ ਐਜੂਕੇਸ਼ਨ ਲੋਕ ਹੈ, ਉਹਨਾਂ ਨੂੰ ਪਤਾ ਹੈ ਕਿ ਇਹ ਕਿਸ ਗੱਲ ਦੀ ਨਲਾਇਕੀ ਹੈ ਮੁੱਖ ਮੰਤਰੀ ਦੀ, ਕਿਉਂ ਨਹੀਂ ਇਲੈਕਸ਼ਨ ਕਰਵਾ ਪਾਏ। ਇਹਨਾਂ ਨੂੰ ਪਤਾ ਕਿ ਜਿਹੜੀ ਆਮ ਆਦਮੀ ਪਾਰਟੀ ਦਾ ਕੌਂਸਲਰ ਜਲੰਧਰ 'ਚ ਨਹੀਂ ਬਣਨਾ, ਇਸ ਕਰਕੇ ਜਿਹੜੀ ਦੋ ਸਾਲ ਦੀ ਇਲੈਕਸ਼ਨ ਨੂੰ ਟਾਲਦੇ ਗਏ, ਟਾਲਦੇ ਗਏ, ਟਾਲਦੇ ਗਏ, ਪਰ ਟਲਣਾ ਨਹੀਂ ਜ਼ਿਆਦਾ ਦੇਰ। ਹੁਣ ਦੋ ਮਹੀਨੇ ਬਾਅਦ ਇਲੈਕਸ਼ਨ ਹੋਣਗੇ ਦੁਬਾਰਾ। ਦੋ ਮਹੀਨੇ ਬਾਅਦ ਜਲੰਧਰ ਦਾ ਮੇਅਰ ਭਾਰਤੀ ਜਨਤਾ ਪਾਰਟੀ ਦਾ ਬਣੂਗਾ ਔਰ ਜਲੰਧਰ ਸ਼ਹਿਰ ਦੀ ਪੂਰੇ ਪੰਜਾਬ ਤੋਂ ਨੰਬਰ ਇੱਕ ਡਿਵੈਲਪਮੈਂਟ ਕਰਾਉਣਾ ਮੇਰੀ ਜ਼ਿੰਮੇਵਾਰੀ, ਮੇਰੀ ਪਾਰਟੀ ਦੀ ਜ਼ਿੰਮੇਵਾਰੀ।
ਜੀ, ਜਾਂਦੇ ਸੁਨੇਹਾ ਆਪਣੇ ਵੋਟਰਾਂ ਨੂੰ ਤੇ ਖਾਸ ਤੌਰ ਤੇ ਜਲੰਧਰ ਦੇ ਲੋਕਾਂ ਨੂੰ।
ਮੈਂ ਹੱਥ ਜੋੜ ਕੇ ਹੀ ਬੇਨਤੀ ਕਰਾਂਗਾ ਕਿ ਝੂਠ ਔਰ ਸੱਚ ਦੀ ਲੜਾਈ ਹੈ। ਵੋਟ ਜੇ ਝੂਠ ਨੂੰ ਪਾਣੀ ਅਠਾਈ ਮਹੀਨਿਆਂ ਦਾ ਝੂਠ ਨੂੰ, ਤੇ ਵੋਟ ਪਾ ਦਿਓ ਆਮ ਆਦਮੀ ਨੂੰ, ਤੇ ਜੇ ਸੱਚ ਨੂੰ ਵੋਟ ਪਾਣੀ ਹੈ ਤੇ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨਨੇ ਜੋ ਕਿਹਾ ਉਹ ਦਸ ਸਾਲ ਚ ਕਰਕੇ ਦਿਖਾਇਆ। ਦੋ ਲੋਕ ਤੁਹਾਡੇ ਸਾਹਮਣੇ ਹੈ। ਤੁਹਾਡਾ ਜਿਹੜਾ ਮੁਕਾਬਲਾ ਹੈ, ਮੈਂ ਕਰਨਾ ਨਹੀਂ ਚਾਹੁੰਦਾ ਕਿ ਇੱਕ ਦੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ, ਇੱਕ ਵਾਰ ਝੂਠ ਬੋਲਣ ਵਾਲੀ ਸਰਕਾਰ। ਅਗਰ ਅਠਾਈ ਮਹੀਨਿਆਂ ਚ ਇਹਨਾਂ ਨੇ ਜੇ ਉਹ ਕੰਮ ਮੈਂ ਕਿਹਾ, ਕੋਈ ਕਾਲਜ ਬਣਾਏ ਹੈ, ਸਕੂਲ ਬਣਾਏ ਹੈ, ਨੌਕਰੀਆਂ ਦਿੱਤੀਆਂ, ਅਗਰ ਡਿਵੈਲਪਮੈਂਟ ਕੀਤੀ ਹੈ, ਜ਼ਰੂਰ ਵੋਟ ਇਹਨਾਂ ਨੂੰ ਦਈਓ, ਨਹੀਂ ਤੇ ਵੋਟ ਉਹਨੂੰ ਦਈਓ ਜਿਹੜਾ ਦਸ ਸਾਲ ਦੀ ਇਸ ਦੇਸ਼ ਦੀ ਲੜਾਈ ਲੜ ਰਿਹਾ, ਇਸ ਦੇਸ਼ ਦੀ ਤਰੱਕੀ ਦੇ ਲਈ, ਇਸ ਦੇਸ਼ ਦੇ ਲਈ ਦਿਨ ਰਾਤ ਸੇਵਾ ਕਰਨ ਵਾਲਾ। ਨਰਿੰਦਰ ਮੋਦੀ ਦੇ ਨਾਂ ਦੇ ਉੱਤੇ ਜਿਹੜੀ ਵੋਟ ਹੈ ਉਹ ਲੋਕ ਪਾਣਗੇ, ਮੈਨੂੰ ਪੂਰਾ ਯਕੀਨ ਹੈ। ਬਾਕੀ ਜਿਹੜੇ ਕੰਮ ਮੈਂ ਲੈ ਕੇ ਜਾਊਂਗਾ, ਮੈਂ ਉਹਨੂੰ ਕਰਾਉਣ ਦੀ ਹਿੰਮਤ ਰੱਖਦਾ। ਪਹਿਲੇ ਤਾਂ ਮੈਂ ਗੂੰਗਾ ਬਣ ਕੇ ਬੈਠਾ ਸੀ, ਕਿਉਂਕਿ ਦਿੱਲੀ ਦੀਆਂ ਤਾਕਤਾਂ, ਰਾਜਸਥਾਨ ਦੀਆਂ ਤਾਕਤਾਂ, ਛੱਤੀਸਗੜ੍ਹ ਦੀਆਂ ਤਾਕਤਾਂ, ਹਰਿਆਣੇ ਦੀਆਂ ਤਾਕਤਾਂ ਜਿਨ੍ਹਾਂ ਨੇ ਪੰਜਾਬ ਨੂੰ ਘੇਰਾ ਪਾਇਆ, ਉਹ ਚੱਲਣ ਨਹੀਂ ਦਿੰਦੀ, ਸਾਨੂੰ ਬੋਲਣ ਨਹੀਂ ਦਿੰਦੇ।
ਅੱਛਾ, ਇਹ ਕੀ ਕਹਿੰਦੇ ਸੀ? ਕੋਈ ਦਬਕਾ ਮਾਰਦੇ ਸੀ?
ਤੁਸੀਂ ਉਸ ਜੋ WhatsApp ਤੇ ਮੈਸੇਜ ਆਵੇ, ਉੱਦਾਂ ਐਮਐਲਏ ਨੂੰ ਚੱਲਣਾ ਪੈਂਦਾ, ਉੱਦਾਂ ਹੀ ਵਿਧਾਨ ਸਭਾ 'ਚ ਬੋਲਣਾ ਪੈਂਦਾ। ਵਿਧਾਨ ਸਭਾ 'ਚ ਗੂੰਗਿਆਂ ਦੀ ਗੂੰਗਿਆਂ ਦੀ ਮੈਂਬਰਸ਼ਿਪ ਹੈ, ਉੱਥੇ ਗੂੰਗੇ ਬਣ ਕੇ ਬਿਠਾਇਆ ਸਾਨੂੰ।
ਅੱਛਾ, ਉਹ ਜਿਹੜੇ ਫਿਰ ਵਿੱਚ ਜੇ ਕੀਤਾ ਸੀਗਾ, ਡਿਜੀਟਲ ਕੀਤਾ, ਜਿਹੜਾ ਕਾਗਜ਼ ਜੇ ਹਟਾਤੇ, ਉਹ ਇਸੇ ਕਰਕੇ ਕੀਤਾ ਕਿ ਸਿੱਧਾ ਮੈਸੇਜ ਤੁਹਾਨੂੰ ਆ ਜਾਇਆ ਕਰੇ।
ਉਹ ਇਸ ਕਰਕੇ ਕਿ ਸਿੱਧਾ ਮੈਸੇਜ ਆ ਜਾਂਦਾ ਸਿੱਧਾ ਜੀ, ਜੋ ਇਹਦੇ ਸਾਰਾ ਕੁਝ ਐਵੀਡੈਂਸ ਮੇਰੇ ਕੋਲ ਹੈ। ਮੀਡੀਆ ਨੂੰ ਕਿੱਦਾਂ ਚਲਾਇਆ ਜਾ ਰਿਹਾ, ਅੱਜ ਮੀਡੀਆ ਨੂੰ ਦਬਾ ਕੇ ਚਲਾਇਆ ਜਾ ਰਿਹਾ। ਮੀਡੀਆ ਦਾ ਫੋਨ ਆ ਜਾਂਦਾ ਮੈਸੇਜ ਚੰਡੀਗੜ੍ਹ ਦੀ ਕੋਠੀ ਤੋਂ ਕਿ ਅੱਜ ਨਿਊਜ਼ ਏਟੀਨ ਨੂੰ ਬਲੌਕ ਕਰ ਦਿਓ, ਡੇਲੀ ਪੋਸਟ ਨੂੰ ਬਲੋਕਿੰਗ ਕਰ ਦਿਓ। ਅੱਜ ਹਰ ਇੱਕ ਚੈਨਲ ਦੇ ਬਾਰੇ ਕਿਹਾ ਜਾਂਦਾ, ਜਦੋਂ ਇਹਨਾਂ ਦੇ ਚੈਨਲ ਕੋਈ ਖਿਲਾਫ ਖਬਰ ਲਗਾਉਂਦਾ, ਉਹਨੂੰ ਨਾਲ ਹੀ ਸਾਰੇ ਸਪੋਕਸਮੈਨਾਂ ਨੂੰ ਮੈਸੇਜ ਆ ਜਾਂਦਾ ਕਿ ਇਹਨਾਂ ਨੂੰ ਨਾ ਕਿਸੇ ਨੇ ਬਾਈਟ ਦੇਣੀ, ਇਹਨਾਂ ਨੂੰ ਬਲੌਕ ਕਰ ਦਿੱਤਾ ਜਾਵੇ। ਹਰ ਇੱਕ ਦਾ ਮੈਸੇਜ ਮੇਰੇ ਕੋਲ ਹੈ, ਜੇ ਲੋੜ ਪੈਗੀ ਜੰਤਰ ਕਰਨ ਦੀ ਕਰ, ਉਹ ਵੀ ਜਨਤਾ ਵਿੱਚ ਲੈ ਕੇ ਆਉਂਗਾ।
ਠੀਕ ਹੈ, ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਤਾਂ Sheetal Angural ਸਾਡੇ ਨਾਲ ਸੀਗੇ, ਬਹੁਤ ਚੰਗਾ ਲੱਗਿਆ ਗੱਲਾਂ ਬਾਤਾਂ ਕੀਤੀਆਂ, ਪਰ ਹੁਣ ਕਹਿੰਦੇ ਲੜਾਈ ਬਹੁਤ ਗਹਿਰੀ ਹੋ ਚੁੱਕੀ ਹੈ। ਮਾਨ ਸਾਹਿਬ ਆਣਗੇ ਪਰ ਰਿਪੋਰਟ ਕਾਰਡ ਜ਼ਰੂਰ ਲਿਆਉਣ ਨਾਲ ਕਿ ਅਸੀਂ ਕੰਮ ਇਹ ਕੀਤੇ ਨੇ, ਇਹ ਨੌਕਰੀਆਂ ਦਿੱਤੀਆਂ ਨੇ। ਇੱਕ ਸੌ ਸਤਾਰਾਂ ਜਿਹੜੇ ਨੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਤਾਂ ਵੱਖਰੀਆਂ ਵੱਖਰੀਆਂ ਨੌਕਰੀਆਂ ਦਿੱਤੀਆਂ ਹੋਣਗੀਆਂ, ਸਾਡੀਆਂ ਜਿਹੜੀਆਂ ਨੇ ਉਹ ਲਿਸਟ ਲੈ ਆਉਣ। ਤਾਂ ਹੋਰ ਬਹੁਤ ਵੱਡੇ ਸਵਾਲ ਨੇ, ਆਉਣ ਵਾਲੇ ਦਿਨਾਂ ਵਿੱਚ ਕੀ ਹੁੰਦਾ, ਲਗਾਤਾਰ ਹੁਣ ਪ੍ਰਚਾਰ ਜਾਰੀ ਰਹੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਜੋਗਦੀਪ ਜਗਮੀਤ, ਧੰਨਵਾਦ।